ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਰੁੱਖ ਹੈ ਜਿਹੜਾ ਖਜੂਰ ਦਾ ਰੁੱਖ ਆ, ਜਿਹਨੂੰ ਵਾਈਲਡ ਡੇਟ ਪਾਮ ਵੀ ਬੋਲਦੇ, ਖਜੂਰੀ ਵੀ ਬੋਲ ਦਿੰਦੇ ਆ। ਇਹ ਰੁੱਖ ਸਾਡਾ ਬਹੁਤ ਹੀ ਪਵਿੱਤਰ ਰੁੱਖ ਆ, ਕਿਉਂਕਿ ਗੁਰਬਾਣੀ 'ਚ ਵੀ ਇਹ ਰੁੱਖ ਅੰਕਿਤ ਹੈਗਾ। ਤਾਂ ਸਾਡਾ ਇਸ ਦੀ ਖਾਸੀਅਤ ਹੈ ਕਿ ਰੁੱਖ ਦਾ ਨਾਂ ਵੀ ਖਜੂਰ ਆ ਤੇ ਫਲ ਦਾ ਨਾਂ ਵੀ ਖਜੂਰ ਆ। ਤੇ ਉਸ ਤੋਂ ਬਾਅਦ ਜਦੋਂ ਖਜੂਰਾਂ ਪੱਕ ਜਾਂਦੀਆਂ ਤਾਂ ਉਹ ਮਤਲਬ ਛੁਹਾਰੇ ਦਾ ਰੂਪ ਧਾਰਨ ਕਰ ਲੈਂਦੀ ਆ, ਉਹਨੂੰ ਛੁਹਾਰਾ ਕਿਹਾ ਜਾਂਦਾ, ਜਿਹਨੂੰ ਕਿ ਬਹੁਤ ਹੀ ਰੀਤੀ ਰਸਮਾਂ ਵਿੱਚ ਆਪਾਂ ਵਰਤਦੇ ਹੈਗੇ ਛੁਹਾਰੇ ਨੂੰ। ਜਿਹੜੇ ਪੰਜਾਬ ਵਿੱਚ ਇਹ ਦਰਿਆਵਾਂ ਕੰਢੇ, ਨਹਿਰਾਂ ਕੰਢੇ ਤੇ ਰੇਲਵੇ ਲਾਈਨਾਂ ਦੇ ਕੰਢੇ ਹੁਣ ਬਚਿਆ ਹੋਇਆ ਇਹ ਦਰਖਤ ਜਿਹੜਾ ਹੈਗਾ। ਖਜੂਰ ਦੇ ਰਸ ਨੂੰ ਜਿਹੜਾ ਨੀਰਾ ਬੋਲਿਆ ਜਾਂਦਾ ਪੰਜਾਬ ਵਿੱਚ, ਤੇ ਜਿਹੜਾ ਨੀਰਾ ਹੈਗਾ ਇਹ ਗੁੜ ਕੱਢਣ ਨੂੰ ਵੀ ਵਰਤਿਆ ਜਾਂਦਾ। ਉਸ ਤੋਂ ਬਾਅਦ ਸ਼ਰਾਬ ਵੀ ਕੱਢੀ ਜਾਂਦੀ ਆ ਇਸ ਦੀ, ਤੇ ਉਹਦੇ ਵਿੱਚ ਸਿਰਕੇ ਵਿੱਚ ਵੀ ਪਾਇਆ ਜਾਂਦਾ। ਸਾਡੇ ਪੰਜਾਬ ਵਿੱਚ ਤਾਂ ਨੀਰਾ ਜ਼ਿਆਦਾ ਕੱਢਿਆ ਨਹੀਂ ਜਾਂਦਾ, ਤਾਂ ਪਰ ਜਿਹੜਾ ਹੈਗਾ ਇਹ ਵੈਸਟ ਬੰਗਾਲ ਵਿੱਚ ਰੁੱਖ ਇਹ ਆਮ ਰੁੱਖ ਆ। ਮਤਲਬ ਉੱਥੇ ਜਿਹੜਾ ਰੁੱਖ ਸੀ ਉੱਥੋਂ ਇਹਨੂੰ ਜਿਹੜਾ ਗੁੜ ਕੱਢਦੇ ਨੋਲਨ ਗੁੜ ਬੋਲਦੇ ਉਹਨੂੰ ਮਤਲਬ। ਤਾਂ ਉੱਥੇ ਜਿਹੜੀ ਇੱਕ ਅਮਿਤਾਭ ਬੱਚਨ ਦੀ ਜਿਹੜੀ ਇੱਕ ਸੌਦਾਗਰ ਫਿਲਮ ਸੀ, ਉਹ 'ਚ ਵਿੱਚ ਸਾਰਾ ਦਿਖਾਇਆ ਗਿਆ ਨੀਰਾ ਕੱਢ ਕੇ ਉਹ ਕਿਵੇਂ ਅੱਗੇ ਗੁੜ ਬਣਾ ਕੇ ਵੇਚਦੇ, ਸਾਰਾ ਉਹ 'ਚ ਦੱਸਿਆ ਗਿਆ। ਤਾਂ ਇਹ ਜਿਹੜਾ ਖਜੂਰ ਦਾ ਗੁੜ ਹੈਗਾ ਨੀਰੇ ਤੋਂ ਬਣਦਾ ਹੈਗਾ, ਉਹ ਗੰਨੇ ਦੇ ਗੁੜ ਨਾਲੋਂ ਜ਼ਿਆਦਾ ਤਾਕਤਵਰ, ਕਿਉਂਕਿ ਉਹਦੇ ਵਿੱਚ ਬਹੁਤ ਸਾਰੀਆਂ ਮੈਡੀਸਨ ਪ੍ਰੋਪਰਟੀ, ਆਇਰਨ ਉਹਦੇ ਵਿੱਚ ਭਰਪੂਰ ਆ, magnesium, manganese, potassium, vitamin, calcium ਸਾਰੇ ਪਾਏ ਜਾਂਦੇ ਆ। ਇਸ ਤੋਂ ਇਲਾਵਾ ਇਸ ਦੇ ਪੱਤਿਆਂ ਤੋਂ ਚਟਾਈਆਂ, ਟੋਕਰੀਆਂ, ਹੱਥ ਪੱਖੇ, ਝਾੜੂ ਬਣਦੇ ਹਨ। ਇਹ ਵੈਸਟ ਬੰਗਾਲ ਵਿੱਚ ਜਦੋਂ ਇਹ ਇਹਦਾ ਗੁੜ ਬਣਦਾ ਹੈ, ਉਸ ਗੁੜ ਤੋਂ ਇੱਕ ਮਠਿਆਈ ਬਣਦੀ, ਉਹਨੂੰ ਮੋਆ ਬੋਲਿਆ ਜਾਂਦਾ। ਉਹ ਬਹੁਤ ਮਸ਼ਹੂਰ ਮਠਿਆਈ ਹੈ ਵੈਸਟ ਬੰਗਾਲ ਦੀ।